ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਤਿੰਨ ਟ੍ਰਿਕ ਲੈ ਕੇ ਆਏ। ਆਓ ਤੁਹਾਨੂੰ ਸਭ ਤੋਂ ਪਹਿਲਾਂ ਪਹਿਲੀ ਟ੍ਰਿਕ ਬਾਰੇ ਦੱਸਦੇ ਹਾਂ। ਕੀ ਹੁੰਦਾ ਕਿ ਜਦ ਆਪਾਂ ਇਡਲੀ ਦਾ ਬੈਟਰ ਬਣਾਉਂਦੇ ਹਾਂ ਤੇ ਚੌਲ ਜਾਂ ਦਾਲ ਗਰਾਇੰਡ ਕਰਦੇ ਹਾਂ ਤਾਂ ਉਹ ਚੰਗੀ ਤਰ੍ਹਾਂ ਮਿਕਸੀ ਵਿੱਚ ਗਰਾਇੰਡ ਨਹੀਂ ਹੁੰਦੀਗੀ। ਹੁਣ ਅਜਿਹਾ ਨਹੀਂ ਹੋਏਗਾ। ਇਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਥੋੜ੍ਹੇ ਜਿਹੇ ਪਾ ਲੈਣੇ ਆ ਚੌਲ ਤੇ ਥੋੜ੍ਹੀ ਜਿਹੀ ਪਾ ਲੈਣੀ ਹੈ ਦਾਲ। ਦੋਵੇਂ ਚੀਜ਼ਾਂ ਮਿਕਸ ਕਰਕੇ ਇਸ ਦਾ ਪੇਸਟ ਬਣਾਓਗੇ, ਬਹੁਤ ਵਧੀਆ ਇੱਕਦਮ ਬਰੀਕ ਪੇਸਟ ਬਣੇਗਾ। ਜਦ ਇਕੱਲੇ ਇਕੱਲੇ ਆਪਾਂ ਇਕੱਲੇ ਚੌਲ ਜਾਂ ਇਕੱਲੇ ਦਾਲ ਪੀਸਦੇ ਹਾਂ ਤਾਂ ਉਸਦਾ ਚੰਗੀ ਤਰ੍ਹਾਂ ਗਰਾਇੰਡ ਨਹੀਂ ਹੁੰਦਾ, ਵਿੱਚ ਦਾਣੇਦਾਰ ਜਿਹੇ ਰਹਿ ਜਾਂਦੇ। ਅਗਰ ਅੱਧੇ ਅੱਧੀਆਂ ਦੋਵੇਂ ਚੀਜ਼ਾਂ ਪਾਵਾਂਗੇ ਤਾਂ ਬਹੁਤ ਵਧੀਆ ਪੇਸਟ ਬਣੇਗਾ। ਦੇਖੋ ਦੋਸਤੋ, ਤੁਹਾਡੇ ਸਾਹਮਣੇ ਕਿੰਨਾ ਬਰੀਕ ਪੇਸਟ ਬਣ ਗਿਆ ਏ। ਹੁਣ ਦੋਸਤੋ, ਅਗਲੀ ਟ੍ਰਿਕ ਬਾਰੇ ਦੱਸਦੇ ਹਾਂ। ਇਸ ਦੇ ਵਿੱਚ ਤੁਸੀਂ ਕੀ ਕਰਨਾ ਕਿ ਸਭ ਤੋਂ ਪਹਿਲਾਂ ਲੈਣਾ ਹੈ ਸਾਬਣ। ਸਾਬਣ ਨੂੰ ਕਰ ਲੈਣਾ ਕੱਦੂਕਸ਼। ਕੋਈ ਵੀ ਸਾਬਣ, ਕੱਪੜੇ ਧੋਣ ਵਾਲਾ ਜਾਂ ਭਾਂਡੇ ਧੋਣ ਵਾਲਾ ਕੋਈ ਵੀ ਸਾਬਣ ਤੁਸੀਂ ਲੈ ਲਓ। ਉਸ ਨੂੰ ਕੱਦੂਕਸ਼ ਕਰਕੇ ਇੱਕ ਲੈਣੀ ਬੋਤਲ, ਉਸ ਦੇ ਵਿੱਚ ਪਾ ਲੈਣਾ ਇੱਕ ਚਮਚ ਦੇ ਕਰੀਬ ਤੁਹਾਨੂੰ ਇਹ ਚਾਹੀਦਾ ਸਾਬਣ ਦਾ ਪਾਊਡਰ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਅੱਧਾ ਚਮਚ ਲੈਣਾ ਖਾਣ ਵਾਲਾ ਸੋਡਾ, ਉਹ ਵੀ ਇਸੇ ਬੋਤਲ ਦੇ ਵਿੱਚ ਪਾ ਲੈਣਾ ਅਤੇ ਇੱਕ ਚਮਚ ਪਾ ਲੈਣਾ ਨਮਕ ਦਾ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਅਤੇ ਵਿੱਚ ਪਾ ਲਓ ਥੋੜ੍ਹਾ ਜਿਹਾ ਪਾਣੀ। ਪਾਣੀ ਦੋਸਤੋ ਥੋੜ੍ਹਾ ਹੀ ਪਾਉਣਾ, ਕਿਉਂਕਿ ਜਦ ਇਸ ਦੇ ਵਿੱਚ ਆਪਾਂ ਹਾਰ ਕੇ ਹਾਰਪਿਕ ਪਾਵਾਂਗੇ ਤਾਂ ਇਸ ਵਿੱਚ ਇੱਕਦਮ ਉੱਪਰ ਨੂੰ ਆਏਗਾ। ਦੇਖੋ, ਹੁਣ ਹਾਰਪਿਕ ਪਾਉਣ ਨਾਲ ਇਹਨੇ ਆਪਦਾ ਐਕਸ਼ਨ ਲੈ ਲਿਆ ਤੇ ਉੱਪਰ ਨੂੰ ਝੱਗ ਜਿਹੀ ਆਉਣ ਲੱਗੀ ਆ। ਇਸੇ ਕਰਕੇ ਇਸ ਦੇ ਵਿੱਚ ਪਾਣੀ ਪਹਿਲਾਂ ਥੋੜ੍ਹਾ ਹੀ ਪਾਉਣਾ। ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਫਿਰ ਥੋੜ੍ਹਾ ਜਿਹਾ ਤੁਸੀਂ ਪਾਣੀ ਪਾ ਦੇਣਾ ਹੈ ਅਤੇ ਫਿਰ ਚੰਗੀ ਤਰ੍ਹਾਂ ਹਿਲਾ ਲੈਣਾ। ਫਿਰ ਦੋਸਤੋ, ਇਸ ਦੇ ਢੱਕਣ ਦੇ ਵਿੱਚ ਦੋ ਛੇਕ ਕਰ ਲੈਣੇ ਕਿਸੇ ਵੀ ਚੀਜ਼ ਨਾਲ, ਕੈਂਚੀ ਜਾਂ ਸੂਈ ਦੇ ਨਾਲ, ਕਿਸੇ ਵੀ ਚੀਜ਼ ਦੀ ਮਦਦ ਦੇ ਨਾਲ ਦੋ ਜਾਂ ਤਿੰਨ ਛੇਕ ਕਰ ਲਓ। ਛੇਕ ਕਰਨ ਤੋਂ ਬਾਅਦ ਇਸ ਕੈਪ ਨੂੰ ਬੋਤਲ ਦੇ ਉੱਪਰ ਲਗਾ ਲਓ। ਹੁਣ ਦੋਸਤੋ, ਤੁਸੀਂ ਕੀ ਕਰਨਾ ਹੈ ਕਿ ਇਸ ਜਿਹੜੀ ਬੋਤਲ ਹੈ, ਛੋਟੀ ਜਿਹੀ ਬੋਤਲ, ਇਸ ਨੂੰ ਫਲੱਸ਼ ਦੇ ਵਿੱਚ ਜਿਹੜੀ ਟੈਂਕੀ ਲੱਗੀ ਹੁੰਦੀ ਹੈ ਉਸ ਦੇ ਵਿੱਚ ਰੱਖ ਦੇਣਾ ਹੈ। ਦੋਸਤੋ, ਅਜਿਹਾ ਕਰਨਾ ਕੀ ਹੋਏਗਾ, ਇੱਕ ਤਾਂ ਆਪਣੀ ਫਲੱਸ਼ ਵਿੱਚ ਬਿਲਕੁਲ ਵੀ ਸਮੈਲ ਆਉਣੋਂ ਹਟ ਜਾਏਗੀ। ਕਈ ਵਾਰ ਕੀ ਹੁੰਦਾ ਕਿ ਆਪਾਂ ਚਾਹੇ ਜਿੰਨੀ ਮਰਜ਼ੀ ਫਲੱਸ਼ ਸਾਫ਼ ਕਰ ਲਈਏ, ਉਸ ਦੇ ਵਿੱਚ ਸਮੈਲ ਹਲਕੀ ਜਿਹੀ ਆਉਂਦੀ ਰਹਿੰਦੀ। ਅਜਿਹਾ ਕਰਨਾ ਹੁਣ ਤੁਹਾਡੀ ਫਲੱਸ਼ ਵਿੱਚ ਬਿਲਕੁਲ ਵੀ ਸਮੈਲ ਨਹੀਂ ਆਏਗੀ। ਇਹ ਘੋਲ ਤਕਰੀਬਨ ਪੰਦਰਾਂ ਤੋਂ ਵੀਹ ਦਿਨ ਕੱਢ ਦਿੰਦਾ। ਤੁਸੀਂ ਪੰਦਰਾਂ ਕੁ ਦਿਨ ਬਾਅਦ ਚੈੱਕ ਕਰ ਸਕਦੇ ਹੋ। ਜਿੰਨੀ ਤੁਸੀਂ ਬੋਤਲ ਦੇ ਸਾਈਜ਼ ਦੇ ਹਿਸਾਬ ਨਾਲ ਉਨੇ ਹੀ ਦਿਨ ਲੱਗਣਗੇ। ਅਤੇ ਦੋਸਤੋ, ਇਸ ਤਰ੍ਹਾਂ ਕਰਨ ਨਾਲ ਕੀ ਹੋਏਗਾ, ਤੁਹਾਡੇ ਫਲੱਸ਼ ਵਿੱਚ ਬਿਲਕੁਲ ਵੀ ਸਮੈਲ ਨਹੀਂ ਆਏਗੀ। ਦੋਸਤੋ, ਇਹ ਟ੍ਰਿਕ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਦੱਸਿਓ ਜੀ। ਹੁਣ ਦੋਸਤੋ, ਤੁਹਾਨੂੰ ਅਗਲੀ ਟ੍ਰਿਕ ਬਾਰੇ ਦੱਸਦੇ ਹਾਂ। ਕਈ ਵਾਰ ਕੀ ਹੁੰਦਾ ਕਿ ਜਦ ਆਪਾਂ ਰੋਟੀ ਬਣਾਉਂਦੇ ਹਾਂ ਤਾਂ ਰੋਟੀ ਆਪਣੀ ਸੁੱਕ ਜਾਂਦੀ, ਉਸ ਦੇ ਲਈ ਵੀ ਇੱਕ ਟ੍ਰਿਕ ਹੈ। ਜਦ ਤੁਸੀਂ ਆਟਾ ਗੁੰਨਦੇ ਹੋ, ਆਟਾ ਪੂਰੀ ਤਰ੍ਹਾਂ ਗੁੰਨਿਆ ਜਾਂਦਾ, ਦੋ ਚਮਚ ਤੁਸੀਂ ਕੱਚਾ ਦੁੱਧ ਲੈਣਾ ਹੈ ਅਤੇ ਉਸ ਨੂੰ ਆਟੇ ਦੇ ਉੱਪਰ ਚੰਗੀ ਤਰ੍ਹਾਂ ਲਗਾ ਕੇ ਤੇ ਆਟੇ ਨੂੰ ਲੈਣਾ ਗੁੰਨ। ਦੇਖੋ ਦੋਸਤੋ, ਤੁਹਾਡੇ ਸਾਹਮਣੇ ਬਸ ਦੋ ਚਮਚ, ਜ਼ਿਆਦਾ ਦੁੱਧ ਦੀ ਲੋੜ ਨਹੀਂ। ਪਹਿਲਾਂ ਪਾਣੀ ਨਾਲ ਗੁੰਨ ਲੈਣਾ, ਜਦ ਆਟਾ ਗੁੱਝ ਜਾਵੇ ਬਸ ਦੋ ਚਮਚ ਦੁੱਧ ਲੈ ਕੇ ਹਲਕਾ ਜਿਹਾ ਉਸ ਨੂੰ ਉੱਪਰੋਂ ਇਸ ਤਰ੍ਹਾਂ ਮਸਲ ਕੇ ਆਟੇ ਦਾ ਇੱਕ ਰੋਲ ਜਿਹਾ ਬਣਾ ਕੇ ਤੁਸੀਂ ਰੱਖ ਸਕਦੇ ਹੋ। ਦੋਸਤੋ, ਅਜਿਹਾ ਕਰਨ ਨਾਲ ਇੱਕ ਤਾਂ ਤੁਹਾਡੀ ਰੋਟੀ ਬਹੁਤ ਸੌਫਟ ਬਣੇਗੀ ਅਤੇ ਹਰ ਇੱਕ ਰੋਟੀ ਫੁੱਲੇਗੀ, ਬਿਲਕੁਲ ਵੀ ਰੋਟੀ ਵੀ ਸਖਤ ਨਹੀਂ ਬਣੇਗੀ। ਅਤੇ ਦੋਸਤੋ ਦੇਖੋ, ਤੁਹਾਡੇ ਸਾਹਮਣੇ ਹੀ ਇੱਕਦਮ ਆਟੇ ਵਿੱਚ ਸ਼ਾਈਨ ਜਿਹੀ, ਚਮਕ ਜਿਹੀ, ਮੁਲਾਇਮ ਬਿਲਕੁਲ ਆਟਾ ਲੱਗ ਰਿਹਾ ਹੈ ਅਤੇ ਰੋਟੀ ਵੀ ਇੱਕਦਮ ਸੌਫਟ ਆ। ਦੇਖੋ, ਤੁਹਾਡੇ ਸਾਹਮਣੇ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ, ਦੇਖੋ ਅੰਦਰ ਤੱਕ ਇਹ ਪੂਰੀ ਸੌਫਟ ਰੋਟੀ ਬਣ ਚੁੱਕੀ ਹੈ। ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।